1 ਜੁਲਾਈ 2018 ਨੂੰ ਦਿੱਲੀ ਪੁਲਿਸ ਨੂੰ ਇੱਕ ਘਰ ਦੇ ਵਿੱਚੋਂ 11 ਲਾਸ਼ਾਂ ਮਿਲਦੀਆਂ ਹਨ। ਇਹਨਾਂ 11 ਲਾਸ਼ਾਂ ਦੇ ਵਿੱਚੋਂ ਇੱਕ ਲਾਸ਼ ਉੱਪਰ ਵਾਲੇ ਕਮਰੇ ਦੇ ਵਿੱਚ ਸੀ ਤੇ 10 ਲਾਸ਼ਾਂ ਜਿਹੜੀਆਂ ਨੇ ਛੱਤ ਦੇ ਨਾਲ ਟੰਗੀਆਂ ਹੋਈਆਂ ਸਨ। ਇਹਨਾਂ 10 ਦੀਆਂ 10 ਲਾਸ਼ਾਂ ਦੇ ਮੂੰਹ ਬੰਨੇ ਹੋਏ ਸਨ ਕੱਪੜੇ ਦੇ ਨਾਲ ਤੇ ਅੱਖਾਂ ਜਿਹੜੀਆਂ ਨੇ ਕੱਪੜੇ ਦੇ ਨਾਲ ਬੰਨੀਆਂ ਹੋਈਆਂ ਸਨ। ਹੱਥ ਤੇ ਪੈਰ ਜਿਹੜੇ ਹੈਗੇ ਪਿੱਛੇ ਵਾਲੇ ਪਾਸੇ ਨੂੰ ਬੰਨੇ ਹੋਏ ਸੀ। ਬਟ ਇਹਨਾਂ ਦੇ ਵਿੱਚੋਂ ਇੱਕ ਲਾਸ਼ ਜਿਹੜੀ ਸੀਗੀ, ਉਹ ਇਹ ਦੱਸਿਆ ਜਾਂਦਾ ਹੈਗਾ ਕਿ ਉਹਦੇ ਜਿਹੜੇ ਹੱਥ ਹੈਗੇ ਉਹ ਖੁੱਲੇ ਹੋਏ ਸਨ ਤੇ ਬਾਕੀ ਦੀਆਂ ਜਿਹੜੀਆਂ 9 ਹੈਗੀਆਂ ਉਹਨਾਂ ਦੇ ਹੱਥ ਬੰਨੇ ਹੋਏ ਸਨ। ਹੁਣ ਇਹਨਾਂ ਦਾ ਕਤਲ ਕੀਤਾ ਗਿਆ ਕਿ ਇਹਨਾਂ ਸੁਸਾਈਡ ਕੀਤਾ, ਇਹਦੇ ਬਾਰੇ ਆਪਾਂ ਬਾਅਦ ਵਿੱਚ ਗੱਲ ਕਰਾਂਗੇ। ਪਹਿਲਾਂ ਆਪਾਂ ਦੇਖਦੇ ਹਾਂ ਵੀ ਇਹ ਪਰਿਵਾਰ ਸੀ ਕੌਣ, ਇਹ ਲੋਕ ਹੈ ਕੌਣ ਸੀਗੇ ਕਿ ਜਿਨ੍ਹਾਂ ਦਾ ਇਹ ਹਸ਼ਰ ਹੋਇਆ, ਇੰਨੀ ਦਰਦਨਾਕ ਜਿਹੜੀ ਹੈਗੀ ਮੌਤ ਇਸ ਪਰਿਵਾਰ ਦੀ ਹੋਈ। ਇਸ ਫੈਮਿਲੀ ਦਾ ਨਾਮ ਹੈ ਚੁੰਦਵੰਤ ਫੈਮਿਲੀ। ਬੇਸਿਕਲੀ ਤੇ ਇੱਕ ਰਾਜਸਥਾਨੀ ਪਰਿਵਾਰ ਸੀ, ਪਰ 1999 ਤੋਂ ਇਹ ਪਰਿਵਾਰ ਜਿਹੜਾ ਹੈਗਾ ਦਿੱਲੀ ਦੇ ਵਿੱਚ ਰਹਿ ਰਿਹਾ ਸੀ। ਦਿੱਲੀ ਦੇ ਵਿੱਚ ਇਹਨਾਂ ਦਾ ਆਪਣਾ ਇੱਕ ਪਲਾਈਵੁੱਡ ਦਾ ਬਿਜ਼ਨਸ ਸੀ ਤੇ ਨਾਲ ਦੇ ਨਾਲ ਇੱਕ ਗਰੋਸਰੀ ਸਟੋਰ ਸੀਗਾ। ਪੈਸੇ ਦੇ ਪੱਖ ਤੋਂ ਜਿਹੜਾ ਪਰਿਵਾਰ ਬਹੁਤ ਵਧੀਆ ਸੀਗਾ। ਇਹ ਨਹੀਂ ਵੀ ਪੈਸੇ ਦੇ ਪੱਖ ਤੋਂ ਇਹਨਾਂ ਨੂੰ ਜਿਹੜੀ ਹੈਗੀ ਕੋਈ ਕਮੀ ਸੀਗੀ। ਪੈਸਾ ਇਹਨਾਂ ਦੇ ਕੋਲ ਖੁੱਲ੍ਹਾ ਸੀਗਾ, ਬਿਜ਼ਨਸ ਵਧੀਆ ਚੱਲਦਾ ਸੀਗਾ ਤੇ ਇਹ ਸੁਭਾਅ ਦੇ ਵੀ ਬਹੁਤ ਵਧੀਆ ਲੋਕ ਦੱਸੇ ਜਾਂਦੇ ਸੀਗੇ। ਤੇ ਦੂਜੇ ਜਿਹੜੇ ਆਪਣੇ ਆਂਢ ਗੁਆਂਢ ਦੇ ਲੋਕ ਹੈਗੇ ਉਹਨਾਂ ਦੀ ਜਿਹੜੀ ਹੈਗੀ ਮਦਦ ਬਹੁਤ ਵਧੀਆ ਕਰਦੇ ਸੀ, ਵੀ ਹਰ ਵੇਲੇ ਜਿਹੜੇ ਹੈਗੇ ਮਦਦ ਕਰਨ ਨੂੰ ਇਹ ਤਿਆਰ ਰਹਿੰਦੇ ਸੀਗੇ। ਇਸ ਘਰ ਦੇ ਵਿੱਚ ਜਿੱਥੇ ਇਹ ਕੇਸ ਹੋਇਆ ਉੱਥੇ ਕੁੱਲ 11 ਲੋਕ ਰਹਿੰਦੇ ਸੀ। ਸਭ ਤੋਂ ਵੱਡੇ ਮੈਂਬਰ ਦਾ ਨਾਮ ਸੀਗਾ ਜੀ ਨਾਰਾਇਣੀ ਦੇਵੀ। ਨਾਰਾਇਣੀ ਦੇਵੀ ਦੇ ਦੋ ਬੇਟੇ ਤੇ ਇੱਕ ਧੀ ਸੀ। ਵੱਡੇ ਮੁੰਡੇ ਦਾ ਨਾਮ ਸੀ ਭੁਵਨੇਸ਼, ਛੋਟੇ ਮੁੰਡੇ ਦਾ ਨਾਮ ਲਲਿਤ ਸੀ ਤੇ ਇਹਨਾਂ ਦੀ ਜਿਹੜੀ ਧੀ ਸੀ ਉਹਦਾ ਨਾਮ ਸੀਗਾ ਜੀ ਪ੍ਰਤਿਭਾ। ਪ੍ਰਤਿਭਾ ਦੀ ਅੱਗੇ ਇੱਕ ਹੋਰ ਕੁੜੀ ਸੀਗੀ ਜੋ ਇਹਨਾਂ ਦੇ ਨਾਲ ਹੀ ਇਸ ਘਰ ਵਿੱਚ ਰਹਿੰਦੀ ਸੀ, ਉਸ ਦਾ ਨਾਮ ਸੀ ਪ੍ਰਿਯੰਕਾ। ਵੱਡੇ ਬੇਟੇ ਭੁਵਨੇਸ਼ ਦੇ ਤਿੰਨ ਬੱਚੇ ਸਨ ਅਤੇ ਛੋਟੇ ਬੇਟੇ ਲਲਿਤ ਦਾ ਇੱਕ ਬੇਟਾ ਤੇ ਉਹਨਾਂ ਦੋਵਾਂ ਦੀਆਂ ਘਰ ਵਾਲੀਆਂ ਜਿਹੜੀਆਂ ਇਹ ਸਾਰੇ ਇੱਕੋ ਘਰ ਦੇ ਵਿੱਚ ਇੱਥੇ ਰਹਿੰਦੇ ਸੀਗੇ। 1 ਜੁਲਾਈ 2018 ਨੂੰ ਇਹਨਾਂ ਦਾ ਇੱਕ ਗੁਆਂਢੀ ਜਿਹੜਾ ਹੈਗਾ ਇਹਨਾਂ ਦੀ ਦੁਕਾਨ ਤੇ ਜਾਂਦਾ ਸਵੇਰੇ 6 ਵਜੇ। ਇਹਨਾਂ ਦੀ ਜਿਹੜੀ ਦੁਕਾਨ ਹੈਗੀ ਉਹ ਸਵੇਰ ਦੇ 6 ਵਜੇ ਹਰ ਰੋਜ਼ ਖੁੱਲ੍ਹ ਜਾਂਦੀ ਹੈ। ਪਿਛਲੇ ਕਈ ਸਾਲਾਂ ਤੋਂ ਜਿਹੜੀ ਇਹਨਾਂ ਦਾ ਗਰੋਸਰੀ ਸਟੋਰ ਹੈਗਾ ਸਵੇਰ ਦੇ 6 ਵਜੇ ਖੁੱਲ੍ਹ ਜਾਂਦਾ ਹੈਗਾ। ਬਟ ਉਸ ਦਿਨ ਜਿਹੜਾ 1 ਜੁਲਾਈ 2018 ਨੂੰ ਇਹਨਾਂ ਦੇ ਗੁਆਂਢੀ ਨੇ ਕੀ ਦੇਖਿਆ ਕਿ ਦੁਕਾਨ ਜਿਹੜੀ ਹੈਗੀ ਸਵੇਰ ਦੇ 6 ਵਜੇ ਤੋਂ ਬਾਅਦ ਵੀ ਬੰਦ ਪਈ ਸੀ ਤੇ ਦੁਕਾਨ ਦੇ ਉੱਪਰ ਜਿਹੜੇ ਰੋਜ਼ਾਨਾ ਦੇ ਆਰਡਰ ਆਉਂਦੇ ਸੀ, ਜਿਵੇਂ ਕਿ ਦੁੱਧ ਜਾਂ ਬ੍ਰੈਡ ਹੋਇਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇਗੀਆਂ ਦੁਕਾਨ ਦੇ ਬਾਹਰ ਹੀ ਪਈਆਂ ਸੀ, ਕਿਉਂਕਿ ਦੁਕਾਨ ਦਾ ਸ਼ਟਰ ਬੰਦ ਸੀ, ਇਸ ਕਰਕੇ ਜਿਹੜਾ ਬੰਦਾ ਆਰਡਰ ਦੇਣ ਆਇਆ ਸੀ ਉਹ ਬਾਹਰ ਹੀ ਛੱਡ ਗਿਆ। ਦੂਸਰੀ ਚੀਜ਼ ਜਿਹੜੀ ਹੋਈ ਜੀ ਉਹ ਇਹ ਸੀਗੀ ਕਿ ਇਸ ਇਨਸਾਨ ਦੇ ਨਾਲ ਚੁੰਦਵੰਤ ਫੈਮਿਲੀ ਦਾ ਇੱਕ ਮੈਂਬਰ ਜਿਹੜਾ ਹੈਗਾ ਹਰ ਰੋਜ਼ ਸੈਰ ਕਰਨ ਵਾਸਤੇ ਜਾਂਦਾ ਸੀ। ਅੱਜ ਜਿਹੜਾ ਹੈਗਾ ਉਹ ਫੈਮਿਲੀ ਮੈਂਬਰ ਇਹਨਾਂ ਦਾ ਫੋਨ ਨਹੀਂ ਚੱਕ ਰਿਹਾ ਸੀਗਾ ਤੇ ਇਹ ਚੀਜ਼ ਜਿਹੜੀਆਂ ਹੈਗੀਆਂ ਇਹਨਾਂ ਦੇ ਗੁਆਂਢੀ ਨੂੰ ਨਾਰਮਲ ਨਹੀਂ ਲੱਗੀਆਂ ਇਹ ਗੱਲਾਂ। ਤਾਂ ਉਹਨੇ ਕੀ ਸੋਚਿਆ ਵੀ ਚਲੋ ਮੈਂ ਇਹਨਾਂ ਦੇ ਘਰ ਜਾ ਕੇ ਦੇਖਦਾ ਵੀ ਸਭ ਕੁਝ ਠੀਕ ਹੈਗਾ। ਤਾਂ ਉਹ ਇਹਨਾਂ ਦੇ ਘਰ ਜਾਂਦੇ ਨੇ ਤਾਂ ਘਰ ਦਾ ਦਰਵਾਜ਼ਾ ਅੱਗੋਂ ਖੁੱਲ੍ਹਾ ਮਿਲਦਾ ਹੈ। ਤਾਂ ਉਹ ਕੀ ਕਰਦੇ ਨੇ ਕਿ ਖੁੱਲ੍ਹਾ ਦਰਵਾਜ਼ਾ ਦੇਖ ਕੇ ਘਰ ਦੇ ਅੰਦਰ ਚਲ ਜਾਂਦਾ ਹੈਗਾ।
ਬਟ ਜਦੋਂ ਘਰ ਦੇ ਅੰਦਰ ਜਾਂਦੇ ਨੇਗੇ ਤਾਂ ਉਹ ਜਿਹੜੀ ਚੀਜ਼ ਦੇਖਦੇ ਨੇ ਤੇ ਉਹਨਾਂ ਦੀ ਜਿਹੜੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਨੇਗੀਆਂ। ਤੇ ਉਹ ਉੱਚੀ ਉੱਚੀ ਸ਼ੋਰ ਪਾ ਕੇ ਸਾਰੇ ਗੁਆਂਢੀਆਂ ਨੂੰ ਰੌਲਾ ਪਾ ਕੇ ਗੁਆਂਢੀਆਂ ਨੂੰ ਇਕੱਠੇ ਕਰ ਲੈਂਦੇ ਕੁਛ ਮਿੰਟਾਂ ਦੇ ਵਿੱਚ ਹੀ, ਤੇ ਕੁਝ ਹੀ ਟਾਈਮ ਦੇ ਵਿੱਚ ਜਿਹੜੀ ਹੈਗੀ ਉੱਥੇ ਪੁਲਿਸ ਆ ਜਾਂਦੀ ਹੈਗੀ। ਪੁਲਿਸ ਕੀ ਕਰਦੀ ਹੈ, ਜੋ ਪੁਲਿਸ ਘਰ ਦੇ ਅੰਦਰ ਐਂਟਰ ਹੁੰਦੀ ਹੈ ਤੇ ਪੁਲਿਸ ਦੀਆਂ ਵੀ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਘਰ ਦੇ ਅੰਦਰ ਦਾ ਸੀਨ ਦੇਖ ਕੇ। ਘਰ ਦੇ ਅੰਦਰ ਦਾ ਇੰਨਾ ਡਰਾਵਨਾ ਸੀਨ ਸੀਗਾ ਕਿ ਪੁਲਿਸ ਜਿਹੜੀ ਹੈਗੀ ਉਹ ਹੈਰਾਨ ਰਹਿ ਜਾਂਦੀ ਹੈ ਵੀ ਹੋਇਆ ਕਿੱਦਾਂ ਹੈਗਾ। ਪੁਲਿਸ ਨੂੰ ਜੋ ਘਰ ਦੇ ਅੰਦਰ ਐਂਟਰ ਹੁੰਦੀ ਹੈ ਤਾਂ ਉਸਨੂੰ 10 ਲਾਸ਼ਾਂ ਜਿਹੜੀਆਂ ਹੈਗੀਆਂ ਛੱਤ ਨਾਲ ਲਮਕੀਆਂ ਮਿਲਦੀਆਂ ਨੇਗੀਆਂ, ਜਿਨ੍ਹਾਂ ਨੇ ਕਿ ਫਾਹਾ ਲੈ ਲਿਆ ਸੀ ਜਾਂ ਉਹਨਾਂ ਦਾ ਮਰਡਰ ਹੋ ਗਿਆ ਸੀਗਾ। ਇਹ ਦੋਨਾਂ ਚੀਜ਼ਾਂ ਦੇ ਵਿੱਚੋਂ ਅਜੇ ਤੱਕ ਪਤਾ ਨਹੀਂ ਲੱਗਾ ਕਿ ਕੀ ਹੋਇਆ। ਉਸ ਤੋਂ ਬਾਅਦ ਜਿਹੜੀ ਹੋਰ ਘਰ ਦੀ ਤਲਾਸ਼ੀ ਕੀਤੀ ਜਾਂਦੀ ਹੈ ਤਾਂ ਘਰ ਦੇ ਅੰਦਰੋਂ ਇੱਕ ਹੋਰ ਲਾਸ਼ ਜਿਹੜੀ ਹੈਗੀ ਮਿਲਦੀ ਹੈਗੀ। ਉਹ ਲਾਸ਼ ਹੁੰਦੀ ਹੈਗੀ ਘਰ ਦੇ ਸਭ ਤੋਂ ਵੱਡੇ ਮੈਂਬਰ ਨਾਰਾਇਣੀ ਦੇਵੀ ਦੀ। ਇਹ ਘਰ ਦੇ ਵਿੱਚ ਇੱਕ ਕਮਰੇ ਦੇ ਵਿੱਚ ਲਾਸ਼ ਪਈ ਹੁੰਦੀ ਹੈ ਫਰਸ਼ ਦੇ ਉੱਪਰ। ਇਸ ਵੇਲੇ ਪੁਲਿਸ ਇਸ ਘਰ ਦੀ ਤਲਾਸ਼ੀ ਲੈਂਦੀ ਹੈ ਤਾਂ ਇਹਨਾਂ ਨੂੰ ਇਸ ਘਰ ਦੇ ਵਿੱਚੋਂ ਬਹੁਤ ਸਾਰੀਆਂ ਡਾਇਰੀਜ਼ ਮਿਲਦੀਆਂ ਨੇ। ਇਹਨਾਂ ਸਾਰੀਆਂ ਡਾਇਰੀਜ਼ ਦੇ ਵਿੱਚੋਂ ਇੱਕ ਡਾਇਰੀ ਦੇ ਉੱਪਰ ਕੁਝ ਇੰਸਟਰਕਸ਼ਨਸ ਲਿਖੀਆਂ ਹੁੰਦੀਆਂ ਨੇ, ਜੋ ਕਿ ਇਹ ਪਰਿਵਾਰ ਦੱਸਿਆ ਜਾਂਦਾ ਹੈ ਕਿ ਪਿਛਲੇ ਕੁਝ ਟਾਈਮ ਤੋਂ ਇਹਨਾਂ ਸਾਰੀਆਂ ਲਿਖੀਆਂ ਹੋਈਆਂ ਇੰਸਟਰਕਸ਼ਨ ਨੂੰ ਫੋਲੋ ਕਰਦਾ ਸੀਗਾ। ਤਾਂ ਪੁਲਿਸ ਨੇ ਗੁਆਂਢੀਆਂ ਦੇ ਕੋਲੋਂ ਪੁੱਛਗਿੱਛ ਕੀਤੀ ਤਾਂ ਪੁਲਿਸ ਨੂੰ ਇਹ ਪਤਾ ਲੱਗਿਆ ਕਿ ਇਹ ਸਾਰੀ ਦੀ ਸਾਰੀ ਜਿਹੜੀ ਕਹਾਣੀ ਹੈਗੀ ਇਸ ਪਰਿਵਾਰ ਦੇ ਨਾਰਾਇਣੀ ਦੇਵੀ ਦੇ ਛੋਟੇ ਪੁੱਤਰ ਲਲਿਤ ਦੇ ਆਲੇ ਦੁਆਲੇ ਘੁੰਮ ਰਹੀ ਸੀ। ਲਲਿਤ ਇਸ ਘਰ ਦਾ ਛੋਟਾ ਪੁੱਤਰ ਸੀ, ਨਾਰਾਇਣੀ ਦੇਵੀ ਦਾ ਦੂਜਾ ਮੁੰਡਾ ਸੀਗਾ ਤੇ ਇਸ ਦਾ ਜਿਹੜਾ ਹੈਗਾ ਸੁਭਾਅ ਬੜਾ ਹਸਮੁਖ ਦੱਸਿਆ ਜਾਂਦਾ ਸੀ। ਪਰ 2004 ਦੇ ਵਿੱਚ ਇੱਕ ਐਕਸੀਡੈਂਟ ਹੋਇਆ ਇਸ ਦਾ, ਜਿਸ ਵਿੱਚ ਇਹਨੂੰ ਸੱਟ ਲੱਗਣ ਦੇ ਕਾਰਨ ਜਿਹੜਾ ਹੈਗਾ ਇਹ ਚੁੱਪ ਰਹਿਣ ਲੱਗ ਗਿਆ ਕਿ ਇੰਨਾ ਹਸਮੁਖ ਨਹੀਂ ਰਿਹਾ, ਲੋਕਾਂ ਦੇ ਨਾਲ ਬਹੁਤ ਜ਼ਿਆਦਾ ਘੁਲਦਾ ਮਿਲਦਾ ਸੀਗਾ ਪਹਿਲੋਂ। ਪਰ 2004 ਦੇ ਵਿੱਚ ਇਹਦੇ ਜੋ ਐਕਸੀਡੈਂਟ ਹੋਇਆ ਤੇ ਇਹਦਾ ਸੁਭਾਅ ਜਿਹੜਾ ਹੈਗਾ ਉਹ ਕਾਫੀ ਚੇਂਜ ਹੋ ਗਿਆ। ਫਿਰ 2007 ਦੇ ਵਿੱਚ ਇਸ ਦੇ ਨਾਲ ਦੂਜਾ ਕਿੱਸਾ ਹੁੰਦਾ ਹੈਗਾ ਕਿ ਇਸ ਦੇ ਪਿਤਾ ਜੀ ਦੀ ਡੈਥ ਹੋ ਜਾਂਦੀ ਹੈਗੀ ਤੇ ਇਹ ਜਿਹੜਾ ਹੈਗਾ ਉਸ ਚੀਜ਼ ਨੂੰ ਬਹੁਤ ਦਿਲ ਤੇ ਲੈਂਦਾ ਹੈਗਾ, ਕਿਉਂਕਿ ਇਹ ਆਪਣੇ ਪਿਤਾ ਜੀ ਦੇ ਨਾਲ ਜਿਹੜਾ ਬਹੁਤ ਜ਼ਿਆਦਾ ਅਟੈਚ ਸੀਗਾ ਤੇ ਇਹ ਉਸ ਹਾਦਸੇ ਨੂੰ ਸਹਾਰ ਨਹੀਂ ਪਾਉਂਦਾ। 2007 ਦੇ ਵਿੱਚ ਇਹਨਾਂ ਦੇ ਪਿਤਾ ਦੀ ਮੌਤ ਤੋਂ ਬਾਅਦ ਇਸ ਪਰਿਵਾਰ ਨੇ ਆਪਣੇ ਘਰ ਦੇ ਵਿੱਚ 10 ਦਿਨ ਦੀ ਪੂਜਾ ਕਰਵਾਈ। ਇਹ ਪੂਜਾ ਨਾਰਮਲ ਚੱਲ ਰਹੀ ਸੀ, ਪਰ ਇੱਕ ਦਿਨ ਜਿਹੜਾ ਹੈਗਾ ਲਲਿਤ ਨੂੰ ਕੁਛ ਹੁੰਦਾ ਹੈਗਾ ਤਾਂ ਉਹ ਉੱਠ ਕੇ ਉਸ ਤਰੀਕੇ ਦੇ ਨਾਲ ਪੂਜਾ ਕਰਨੀ ਸ਼ੁਰੂ ਕਰ ਦਿੰਦਾ ਜਿਸ ਤਰੀਕੇ ਦੇ ਨਾਲ ਉਸਦੇ ਪਿਤਾ ਜੀ ਕਰਦੇ ਸੀ, ਜਿਨ੍ਹਾਂ ਦੀ ਕਿ ਮੌਤ ਹੋ ਗਈ ਸੀ। ਤਾਂ ਲਲਿਤ ਨੂੰ ਜੋ ਬਾਅਦ ਵਿੱਚ ਪੁੱਛਿਆ ਗਿਆ ਕਿ ਇਹ ਚੀਜ਼ ਕੀ ਸੀ, ਤੂੰ ਇੱਦਾਂ ਕਿਉਂ ਬਿਹੇਵ ਕਰ ਰਿਹਾ ਸੀ, ਤਾਂ ਉਹਨੇ ਇਹ ਕਿਹਾ ਕਿ ਮੈਨੂੰ ਮੇਰੇ ਪਿਤਾ ਜੀ ਆਏ ਸੀਗੇ ਤੇ ਉਹ ਕਹਿ ਰਹੇ ਸੀਗੇ ਕਿ ਮੈਂ ਜਿਹੜਾ ਹੈਗਾ ਬਹੁਤ ਹੀ ਛੇਤੀ ਤੁਹਾਡੇ ਕੋਲ ਵਾਪਸ ਆ ਜਾਣਾ। ਇਹ ਚੀਜ਼ ਬਾਅਦ 'ਚ ਪਤਾ ਚੱਲਦਾ ਹੈ ਕਿ ਲਲਿਤ ਨੇ ਇਹ ਚੀਜ਼ ਆਪਣੀ ਵਾਈਫ ਦੇ ਨਾਲ ਵੀ ਸ਼ੇਅਰ ਕੀਤੀ ਸੀ, ਕਿਉਂਕਿ ਉਹ ਜਿਹੜਾ ਹੈਗਾ ਆਪਣੇ ਪਿਤਾ ਜੀ ਦੇ ਨਾਲ ਬਹੁਤ ਜ਼ਿਆਦਾ ਅਟੈਚ ਸੀਗਾ ਤਾਂ ਉਹ ਇਸ ਸਦਮੇ ਨੂੰ ਸਹਾਰ ਨਹੀਂ ਸਕਿਆ। ਇਸ ਕਰਕੇ ਜਿਹੜਾ ਉਸਦੇ ਦਿਮਾਗ ਦੇ ਉੱਪਰ ਥੋੜ੍ਹਾ ਜਿਹਾ ਦੱਸਿਆ ਜਾਂਦਾ ਕਿ ਇਸ ਚੀਜ਼ ਦਾ ਪ੍ਰੈਸ਼ਰ ਰਹਿੰਦਾ ਸੀਗਾ।
ਫਿਰ ਇਸ ਪਰਿਵਾਰ ਨੇ ਕੀ ਕੀਤਾ ਕਿ ਹਰ ਰੋਜ਼ ਰਾਤ ਨੂੰ ਜਿਹੜੀ ਹੈਗੀ 9 ਵਜੇ ਆਪਣੇ ਘਰ ਇੱਕ ਪੂਜਾ ਕਰਦੇ ਸੀਗੇ, ਜਿਸ ਪੂਜਾ ਦੇ ਵਿੱਚ ਇਹ ਸਾਰੇ ਦਾ ਸਾਰਾ ਪਰਿਵਾਰ ਸ਼ਾਮਲ ਹੁੰਦਾ ਸੀ ਤੇ ਨਾਲ ਦੇ ਨਾਲ ਕਈ ਵਾਰੀ ਜਿਹੜੇ ਆ ਗੁਆਂਢੀ ਵੀ ਇਸ ਪੂਜਾ ਦੇ ਵਿੱਚ ਸ਼ਾਮਲ ਹੁੰਦੇ ਸਨ। ਜਿਸ ਵੇਲੇ ਰਾਤ ਦੇ 9:30 ਵਜੇ ਦੇ ਹੈਗੇ ਤੇ ਦੱਸਿਆ ਜਾਂਦਾ ਹੈ ਕਿ ਇਹਨਾਂ ਦੇ ਵਿੱਚ ਜਿਹੜਾ ਲਲਿਤ ਹੈਗਾ ਉਹ ਕਹਿਣਾ ਸ਼ੁਰੂ ਕਰ ਦਿੰਦਾ ਸੀਗਾ ਕਿ ਡੈਡੀ ਦੇ ਆਉਣ ਦਾ ਟਾਈਮ ਹੋ ਗਿਆ ਹੈਗਾ, ਕਿਉਂਕਿ ਉਹ ਜਿਹੜਾ ਆਪਣੇ ਪਿਤਾ ਦੀ ਮੌਤ ਦੇ ਸਦਮੇ ਨੂੰ ਸਹਾਰ ਨਹੀਂ ਸਕਿਆ ਸੀਗਾ। ਜਦੋਂ ਇਹਨਾਂ ਦੇ ਘਰ ਪੂਜਾ ਹੁੰਦੀ ਹੈਗੀ ਇਹ ਵਾਲੀ ਹਰ ਰੋਜ਼, ਤੇ ਇਹ ਪਰਿਵਾਰ ਜਿਹੜਾ ਹੈਗਾ ਨਾਨ ਵੈਜ ਖਾਣਾ ਛੱਡ ਦਿੰਦਾ ਹੈਗਾ। ਇਹਨਾਂ ਦੇ ਉੱਪਰ ਪੂਜਾ ਦਾ ਅਸਰ ਜਿਹੜਾ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਪਰਿਵਾਰ ਜਿਹੜਾ ਹੈਗਾ ਧਾਰਮਿਕਤਾ ਵੱਲ ਨੂੰ ਵਧਣਾ ਸ਼ੁਰੂ ਕਰ ਦਿੰਦਾ ਤੇ ਨਾਨ ਵੈਜੀਟੇਰੀਅਨ ਖਾਣਾ ਛੱਡ ਦਿੰਦੇ ਨੇਗੇ। ਨਾਲ ਦੇ ਨਾਲ ਇਹਨਾਂ ਦੇ ਘਰ ਦੇ ਵਿੱਚ ਅਲਕੋਹਲ ਪੀਣੀ ਜਿਹੜੀ ਹੈਗੀ ਉਹ ਵੀ ਬੰਦ ਹੋ ਜਾਂਦੀ ਹੈਗੀ। ਇਹ ਸਾਰੀਆਂ ਚੀਜ਼ਾਂ ਬੰਦ ਕਰਕੇ ਸਾਰਾ ਦਾ ਸਾਰਾ ਪਰਿਵਾਰ ਜਿਹੜਾ ਹੈਗਾ ਵੈਜੀਟੇਰੀਅਨ ਬਣ ਜਾਂਦਾ ਹੈਗਾ। ਇਹ ਪਰਿਵਾਰ ਜਿਹੜਾ ਹੈ ਇੱਕ ਡਾਇਰੀ ਵਿੱਚ ਲਿਖੀਆਂ ਹੋਈਆਂ ਇੰਸਟਰਕਸ਼ਨ ਨੂੰ ਫੋਲੋ ਕਰਦਾ ਸੀਗਾ ਤੇ ਇਸ ਡਾਇਰੀ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਸੀਗਾ ਕਿ ਇਹਨਾਂ ਦੀ ਲਮਕ ਜਾਣ ਤੋਂ ਬਾਅਦ ਮੌਤ ਹੋਣੀ ਹੈਗੀ ਤੇ ਇਹਨਾਂ ਦੀ ਮੌਤ ਦਾ ਜਿਹੜਾ ਟਾਈਮ ਹੈਗਾ ਜਿਹੜਾ ਆ ਉਹ ਵੀ ਇਸ ਡਾਇਰੀ ਵਿੱਚ ਲਿਖਿਆ ਹੋਇਆ ਸੀ। ਵੀਰਵਾਰ ਰਾਤ ਨੂੰ 12 ਵਜੇ ਤੋਂ ਲੈ ਕੇ 1 ਵਜੇ ਤੱਕ ਜਾਂ ਐਤਵਾਰ ਰਾਤ ਨੂੰ 12 ਵਜੇ ਤੋਂ ਲੈ ਕੇ 1 ਵਜੇ ਤੱਕ ਜਿਹੜਾ ਹੈਗਾ ਇਹਨਾਂ ਦੀ ਮੌਤ ਦਾ ਟਾਈਮ ਇਸ ਡਾਇਰੀ ਵਿੱਚ ਲਿਖਿਆ ਹੋਇਆ ਸੀ। ਤੇ ਵਿੱਚ ਇਹ ਵੀ ਲਿਖਿਆ ਹੋਇਆ ਸੀਗਾ ਕਿ ਇਹਨਾਂ ਨੇ ਫਾਹਾ ਲੈਣ ਤੋਂ 6 ਦਿਨ ਪਹਿਲਾਂ ਕਿਹੜੀ-ਕਿਹੜੀ ਵਿਧੀ ਕਰਨੀ ਹੈਗੀ, ਕੀ ਕੀ ਕਰਨਾ ਹੈਗਾ। ਤੇ ਨਾਲ ਦੇ ਨਾਲ ਇਹ ਵੀ ਲਿਖਿਆ ਸੀਗਾ ਕਿ ਜਿਸ ਵੇਲੇ ਇਹ ਪਰਿਵਾਰ ਫਾਹਾ ਲਵੇਗਾ ਤਾਂ ਕੋਈ ਸੁਪਰ ਨੈਚੁਰਲ ਪਾਵਰ ਆ ਕੇ ਇਹਨਾਂ ਨੂੰ ਬਚਾ ਲਵੇਗੀ। ਐਂਡ ਤੇ ਪੇਜ ਦੇ ਉੱਪਰ ਇਹ ਲਿਖਿਆ ਸੀਗਾ ਕਿ ਜਿਸ ਵੇਲੇ ਧਰਤੀ ਕੰਬੇਗੀ ਤੇ ਅਸਮਾਨ ਫਟੇਗਾ ਤਾਂ ਮੈਂ ਤੁਹਾਨੂੰ ਆ ਕੇ ਜਿਹੜਾ ਹੈਗਾ ਬਚਾ ਲਵਾਂਗਾ। ਜਦੋਂ ਪੁਲਿਸ ਨੇ ਇਹ ਡਾਇਰੀ ਗੁਆਂਢੀਆਂ ਨੂੰ ਦਿਖਾਲੀ ਤਾਂ ਡਾਇਰੀ ਦੇ ਵਿੱਚੋਂ ਲਿਖੀ ਹੋਈ ਹੈਂਡ ਰਾਈਟਿੰਗ ਜਿਹੜੀ ਹੈਗੀ, ਕੁਝ ਲੋਕਾਂ ਨੇ ਇਹ ਦਾਅਵਾ ਕੀਤਾ ਕਿ ਇਹ ਲਲਿਤ ਦੀ ਹੈਂਡ ਰਾਈਟਿੰਗ ਨਹੀਂ ਹੈਗੀ। ਦੀ ਮੌਤ ਹੋਈ ਉਸ ਰਾਤ ਜਿਹੜਾ ਹੈਗਾ CCTV camera ਦੇ ਵਿੱਚ ਦੇਖਿਆ ਗਿਆ ਕਿ ਇਸ ਘਰ ਦੀਆਂ ਔਰਤਾਂ ਤੇ ਬੱਚੇ ਜਿਹੜੇ ਹੈਗੇ ਬਾਹਰੋਂ ਦੁਕਾਨ ਤੋਂ ਸਟੂਲ ਤੇ ਰੱਸੀਆਂ ਲੈ ਕੇ ਇਸ ਘਰ ਦੇ ਅੰਦਰ ਐਂਟਰ ਹੋ ਰਹੇ ਸੀ। ਇਹ ਉਹੀ ਸਟੂਲ ਤੇ ਉਹੀ ਰੱਸੀਆਂ ਸਨ ਜਿਨ੍ਹਾਂ ਦੇ ਨਾਲ ਇਹਨਾਂ ਲੋਕਾਂ ਨੇ ਫਾਹਾ ਲਿਆ ਸੀ। ਇਹ ਸਾਰੀਆਂ ਘਟਨਾਵਾਂ ਦੀਆਂ ਜਿਹੜੀਆਂ ਸਬੂਤ ਉੱਥੋਂ ਮਿਲੇ, ਉਹਨਾਂ ਨੂੰ ਦੇਖ ਕੇ ਪੁਲਿਸ ਨੂੰ ਇਸ ਚੀਜ਼ ਤੇ ਭਰੋਸਾ ਹੋ ਗਿਆ ਕਿ ਇਹ ਸਾਰੇ ਦਾ ਸਾਰਾ ਕੰਮ ਜਿਹੜਾ ਹੈਗਾ ਲਲਿਤ ਦਾ ਆ। ਤੇ ਦੂਸਰੀ ਜਿਹੜੀ ਚੀਜ਼ ਜਿਹੜੀ ਪੁਲਿਸ ਨੇ ਅੱਗੇ ਰੱਖੀ ਉਹ ਇਹ ਸੀਗੀ ਕਿ ਲਲਿਤ ਸਾਈਕੋਸਿਸ ਡਿਸਆਰਡਰ ਦਾ ਮਰੀਜ਼ ਸੀਗਾ। ਸਾਈਕੋਸਿਸ ਡਿਸਆਰਡਰ ਜਿਹੜਾ ਹੁੰਦਾ ਹੈ ਜੀ, ਉਹ ਇੱਕ ਦਿਮਾਗੀ ਬਿਮਾਰੀ ਹੁੰਦੀ ਹੈ ਜਿਸ ਦੇ ਵਿੱਚ ਇਨਸਾਨ ਸੱਚਾਈ ਤੋਂ ਪਿੱਛੇ ਹਟ ਕੇ ਭਰਮ ਦੀ ਇੱਕ ਦੁਨੀਆ ਦੇ ਵਿੱਚ ਜੀਣ ਲੱਗ ਪੈਂਦਾ ਹੈ। ਨਾਲ ਦੇ ਨਾਲ ਪੁਲਿਸ ਨੇ ਇਹ ਵੀ ਗੱਲ ਕਹੀ ਕਿ ਹੋ ਸਕਦਾ ਹੈ ਕਿ ਇਹ ਸਾਰੇ ਦਾ ਸਾਰਾ ਪਰਿਵਾਰ ਜਿਹੜਾ ਆ ਸ਼ੇਅਰਡ ਸਾਈਕੋਸਿਸ ਡਿਸਆਰਡਰ ਦਾ ਸ਼ਿਕਾਰ ਹੋਵੇ। ਸ਼ੇਅਰਡ ਸਾਈਕੋਸਿਸ ਡਿਸਆਰਡਰ ਦੇ ਵਿੱਚ ਕੀ ਹੁੰਦਾ ਹੈ ਕਿ ਜਿਸ ਇਨਸਾਨ ਨੂੰ ਇਹ ਸਾਈਕੋਸਿਸ ਬਿਮਾਰੀ ਹੁੰਦੀ ਹੈ, ਦਿਮਾਗੀ ਬਿਮਾਰੀ ਹੁੰਦੀ ਹੈ, ਦੂਸਰੇ ਜਿਹੜੇ ਲੋਕ ਹੁੰਦੇ ਹੈਗੇ ਸ਼ੇਅਰਡ ਸਾਈਕੋਸਿਸ ਡਿਸਆਰਡਰ ਵਾਲੇ, ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਇਸ ਬੰਦੇ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ। ਪਰ ਇਹਨਾਂ ਦੇ ਗੁਆਂਢੀਆਂ ਨੇ ਜਿਹੜਾ ਹੈਗਾ ਪੁਲਿਸ ਦੀ ਇਸ ਗੱਲ ਤੇ ਵਿਸ਼ਵਾਸ ਨਹੀਂ ਕੀਤਾ।
ਇਸ ਤੋਂ ਇਲਾਵਾ ਇੱਕ ਹੋਰ ਥਿਊਰੀ ਮੰਨੀ ਜਾਂਦੀ ਹੈ ਕਿ ਇਸ ਫੈਮਿਲੀ ਦਾ ਮੈਂਬਰ ਲਲਿਤ ਆਪਣੇ ਪਿਤਾ ਦੀ ਮੌਤ ਦਾ ਸਦਮਾ ਸਹਾਰ ਨਹੀਂ ਸਕਿਆ। 2007 ਦੇ ਵਿੱਚ ਇੱਕ ਦਿਨ ਸੁਪਨਾ ਆਇਆ ਕਿ ਉਸਦੇ ਪਿਤਾ ਜੀ ਸੁਪਨੇ ਦੇ ਵਿੱਚ ਆਏ ਤੇ ਉਹ ਕਹਿੰਦੇ ਨੇ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹੈਗਾ ਤੇ ਤੁਸੀਂ ਸਾਰੇ ਜਾਣੇ ਮਰ ਜਾਓ ਤਾਂ ਮਰ ਕੇ ਇੱਥੇ ਮੇਰੇ ਕੋਲ ਆ ਜਾਓ ਤੇ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹੈਗਾ। ਤੇ ਇਹ ਗੱਲ ਜਿਹੜੀ ਹੈਗੀ ਲਲਿਤ ਨੇ ਆਪਣੀ ਵਾਈਫ ਦੇ ਨਾਲ ਸ਼ੇਅਰ ਕੀਤੀ। ਲਲਿਤ ਦੀ ਵਾਈਫ ਨੇ ਵੀ ਜਿਹੜਾ ਹੈਗਾ ਉਹਦੀ ਗੱਲ ਮੰਨ ਲਈ। ਲਲਿਤ ਨੇ ਹੁਣ ਕੀ ਕੀਤਾ ਕਿ ਲਲਿਤ ਜਿਹੜਾ ਹੈਗਾ ਆਪਣੇ ਪਰਿਵਾਰ ਦੇ ਨਾਲ ਜਿਹੜੀ ਹੈਗੀ ਇੱਕ ਗੇਮ ਖੇਡੀ ਉਸਨੇ ਇਸ ਚੀਜ਼ ਨੂੰ ਦੇਖ ਕੇ। ਉਹ ਗੇਮ ਇਹ ਸੀਗੀ ਕਿ ਹੌਲੀ ਹੌਲੀ ਉਹ ਪਰਿਵਾਰ ਦੇ ਨਾਲ ਜਿਹੜੀ ਹੈਗੀ ਕਈ ਸਾਲਾਂ ਤੋਂ ਇਸ ਚੀਜ਼ ਦੀ ਤਿਆਰੀ ਕਰਦਾ ਰਿਹਾ। ਉਸ ਤੋਂ ਬਾਅਦ ਜਿਹੜਾ ਹੈਗਾ ਜਿੱਦਣ ਇਹਨਾਂ ਦੀ ਮੌਤ ਹੋਈ 1 ਜੁਲਾਈ 2018 ਨੂੰ, ਉਸ ਤੋਂ ਕੁਝ ਦਿਨ ਪਹਿਲੋਂ ਹੀ ਉਸਨੇ ਜਿਹੜੀ ਹੈਗੀ ਫਾਹ ਲੈਣ ਦੀ ਵਿਧੀ ਦੀ ਰਿਹਰਸਲ ਕਰ ਦਿੱਤੀ। ਦੱਸਿਆ ਜਾਂਦਾ ਹੈ ਕਿ ਉਹ ਪਰਿਵਾਰ ਜਿਹੜਾ ਹੈਗਾ ਇਸ ਦੀ ਗੱਲ ਤੇ ਵਿਸ਼ਵਾਸ ਨਹੀਂ ਸੀ ਕਰਦਾ, ਤਾਂ ਉਸਨੇ ਕਿਹਾ ਵੀ ਅਸੀਂ ਇੱਕ ਆਹ ਵਿਧੀ ਕਰਨੀ ਹੈਗੀ, ਇਸ ਵਿਧੀ ਦੇ ਨਾਲ ਜਿਹੜਾ ਹੈਗਾ ਸਾਨੂੰ ਜਿਹੜੇ ਹੈਗੇ ਪਿਤਾ ਜੀ ਦੇ ਦਰਸ਼ਨ ਹੋਣਗੇ। ਤਾਂ ਉਹਨਾਂ ਨੇ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਕਹਿਣ ਡਿਆ ਹੈਗਾ ਬੜੇ ਚਿਰ ਦਾ ਕਹਿੰਦਾ, ਤਾਂ ਆਪਾਂ ਕਰਕੇ ਦੇਖ ਲੈਂਦੇ ਹੈਗੇ। ਤੇ ਉਹਨਾਂ ਪੁੱਛਿਆ ਵੀ ਵਿਧੀ ਹੈ ਕੀ, ਤਰੀਕਾ ਹੈ ਕੀ ਜਿਸ ਦੇ ਨਾਲ ਸਾਨੂੰ ਸਾਡੇ ਪਿਤਾ ਜੀ ਦੇ ਦਰਸ਼ਨ ਹੋਣਗੇ। ਤਾਂ ਉਸਨੇ ਕੀ ਕੀਤਾ, ਉਹਨੇ ਦੱਸਿਆ ਵੀ ਆਪਾਂ ਸਟੂਲ ਤੇ ਚੜ੍ਹਨਾ ਹੈਗਾ, ਆਪਣਾ ਮੂੰਹ ਬੰਨ੍ਹਣਾ ਹੈਗਾ ਸਾਰੇ ਜਾਣਿਆਂ ਨੇ, ਤੇ ਆਪਣੀਆਂ ਅੱਖਾਂ ਬੰਨ੍ਹਣੀਆਂ ਹੈਗੀਆਂ ਤੇ ਆਪਾਂ ਫਾਹ ਲੈਣ ਦੀ ਕੋਸ਼ਿਸ਼ ਕਰਨੀ ਹੈਗੀ। ਤੇ ਉਹਨਾਂ ਨੇ ਉਹ ਸੇਮ ਚੀਜ਼ ਕੀਤੀ ਜੋ ਲਲਿਤ ਨੇ ਕਿਹਾ ਸੀਗਾ। ਤੇ ਉਸ ਦੇ ਵਿੱਚ ਕੀ ਹੁੰਦਾ ਹੈਗਾ, ਤਾਂ ਉਹਨੇ ਪੁੱਛਿਆ ਵੀ ਤੁਹਾਨੂੰ ਇਹ ਦਰਸ਼ਨ ਹੋਏ ਪਿਤਾ ਜੀ ਦੇ? ਕਹਿੰਦੇ ਨਹੀਂ, ਇਹ 2 ਦਿਨ ਚੱਲਿਆ, 3 ਦਿਨ ਚੱਲਿਆ। ਤਾਂ ਉਹਨਾਂ ਨੂੰ ਹੁਣ ਵਿਸ਼ਵਾਸ ਹੋ ਗਿਆ ਵੀ ਇਹ ਸਿਰਫ ਇੱਕ ਤਰੀਕਾ ਹੀ ਸੀਗਾ, ਇਹਦੇ ਨਾਲ ਸਾਨੂੰ ਕੋਈ ਨੁਕਸਾਨ ਤਾਂ ਹੋਣਾ ਨਹੀਂ ਹੈਗਾ, ਅਸੀਂ ਕਰਦੇ ਹਾਂ ਕਿ ਸਾਨੂੰ ਕੁਛ ਨਹੀਂ ਦਿਖਦਾ, ਤੇ ਆਪਾਂ ਕੀ ਕਰਦੇ ਹੈਗੇ ਕਿ ਆਪਾਂ ਇੱਕ ਦਿਨ ਹੋਰ ਕਰ ਲੈਂਦੇ ਹਾਂ ਜਿੱਥੇ 5 ਦਿਨ ਪਹਿਲਾਂ ਵੀ ਕਰ ਲਿਆ। ਬਟ ਉਹਨਾਂ ਨੂੰ ਨਹੀਂ ਸੀ ਪਤਾ ਕਿ ਅੱਜ ਜਿਹੜੀ ਹੈਗੀ ਗੇਮ ਪਲਟ ਜਾਣੀ ਹੈਗੀ, ਅੱਜ ਉਹਨਾਂ ਸਾਰਿਆਂ ਨੇ ਮਰ ਜਾਣਾ ਹੈਗਾ। ਤੇ ਲਲਿਤ ਨੇ ਜਿਹੜਾ ਅੱਜ ਆਖਰੀ ਦਿਨ ਹੈਗਾ, ਤੇ ਇਹ ਲਲਿਤ ਨੇ ਜਿਹੜਾ ਕਿਸੇ ਨੂੰ ਵੀ ਨਹੀਂ ਦੱਸਿਆ ਕਿ ਅੱਜ ਦੇ ਦਿਨ ਜਿਹੜੀ ਹੈਗੀ ਇਹ ਇਹਨਾਂ ਦੀ ਮੌਤ ਹੋ ਜਾਣੀ ਹੈਗੀ। ਫਿਰ ਕੀ ਹੁੰਦਾ ਹੈ ਜੀ, ਲਲਿਤ ਦੇਖਦਾ ਹੈ ਸਾਰਿਆਂ ਦੇ ਰੋਜ਼ਾਨਾ ਦੀ ਤਰ੍ਹਾਂ ਹੱਥ ਬੰਨ੍ਹ ਦਿੰਦਾ ਹੈ ਪਿੱਛੇ ਨੂੰ, ਨਾਲ ਉਹਨਾਂ ਦੇ ਪੈਰ ਬੰਨ੍ਹ ਦਿੰਦਾ ਹੈ, ਤਾਂ ਮੂੰਹ ਦੇ ਉੱਪਰ ਪੱਟੀ ਬੰਨ੍ਹ ਦਿੰਦਾ, ਤਾਂ ਅੱਖਾਂ ਦੇ ਉੱਪਰ ਜਿਹੜੀ ਹੈਗੀ ਪੱਟੀ ਬੰਨ੍ਹ ਕੇ ਉਹਨਾਂ ਨੂੰ ਰੱਸੀ ਦੇ ਉੱਪਰ ਲਮਕਾ ਦਿੰਦਾ ਹੈਗਾ। ਜਿਸ ਵੇਲੇ ਉਸ ਨੂੰ ਇਹ ਪੂਰਾ ਭਰੋਸਾ ਹੋ ਜਾਂਦਾ ਹੈ ਕਿ ਇਹ ਸਾਰੇ ਦੇ ਸਾਰੇ ਲੋਕ ਜਿਹੜੇ ਹੈਗੇ ਮਰ ਗਏ ਹੈਗੇ, ਇਹਨਾਂ ਦੇ ਵਿੱਚ ਉਸਦੇ ਖੁਦ ਦੇ ਬੱਚੇ ਵੀ ਸੀਗੇ, ਉਸਦੀ ਭੈਣ ਸੀਗੀ, ਉਸਦੀ ਭੈਣ ਦੇ ਨਿਆਣੇ ਸੀਗੇ, ਨਾਲ ਭਰਾ ਤੇ ਭਰਜਾਈ ਤੇ ਭਰਜਾਈ ਦੇ ਨਿਆਣੇ ਅੱਗੇ, ਤੇ ਨਾਲ ਆਪਣੀ ਮਾਂ ਨੂੰ ਉੱਪਰ ਵਾਲੇ ਕਮਰੇ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਉਹ ਗਲਾ ਘੁੱਟ ਕੇ ਮਾਰ ਦਿੰਦਾ ਹੈਗਾ। ਜਦੋਂ ਉਦੋਂ ਸਾਰਾ ਭਰੋਸਾ ਹੋ ਜਾਂਦਾ ਵੀ ਇਹ ਸਾਰੇ ਦੇ ਸਾਰੇ ਲੋਕ ਜਿਹੜੇ ਹੈਗੇ ਮਰ ਗਏ ਹੈਗੇ, ਕਿਉਂਕਿ ਇੱਕ ਸਾਈਕੋਸਿਸ ਡਿਸਆਰਡਰ ਦਾ ਉਹ ਮਰੀਜ਼ ਦੱਸਿਆ ਜਾਂਦਾ ਸੀਗਾ। ਜਿਸ ਵੇਲੇ ਉਸਨੂੰ ਪਤਾ ਚੱਲ ਜਾਂਦਾ ਕਿ ਸਾਰੇ ਦੇ ਸਾਰੇ ਲੋਕ ਮਰ ਗਏ ਹੈਗੇ, ਉਸ ਤੋਂ ਬਾਅਦ ਜਿਹੜਾ ਹੈ ਲਲਿਤ ਖੁਦ ਫਾਹ ਲੈ ਲੈਂਦਾ ਹੈ, ਕਿਉਂਕਿ ਘਰ ਦੇ ਵਿੱਚੋਂ ਬਰਾਮਦ ਹੋਈਆਂ ਲਾਸ਼ਾਂ ਜਿਹੜੀਆਂ ਕਿ ਛੱਤ ਦੇ ਨਾਲ ਲਮਕੀਆਂ ਹੋਈਆਂ ਸਨ, ਉਹਨਾਂ ਸਾਰੀਆਂ ਲਾਸ਼ਾਂ ਦੇ ਹੱਥ ਪੈਰ ਪਿੱਛੇ ਨੂੰ ਬੰਨੇ ਹੋਏ ਸਨ ਤੇ ਸਿਰਫ ਇੱਕ ਹੀ ਲਾਸ਼ ਜਿਹੜੀ ਹੈਗੀ ਉਸਦੇ ਹੱਥ ਖੁੱਲੇ ਹੋਏ ਸਨ ਤੇ ਪੈਰ ਖੁੱਲੇ ਹੋਏ ਸਨ। ਉਹ ਲਾਸ਼ ਸੀਗੀ ਲਲਿਤ ਦੀ। ਹੁਣ 6-7 ਮਹੀਨਿਆਂ ਬਾਅਦ ਇਸ ਏਰੀਏ 'ਚ ਇੰਨਾ ਖੌਫ ਫੈਲਿਆ ਹੋਇਆ ਸੀ ਕਿ ਹਨੇਰਾ ਹੋਣ ਤੋਂ ਬਾਅਦ ਉਸ ਘਰ ਦੇ ਅੱਗੋਂ ਲੰਘਣ ਤੋਂ ਵੀ ਲੋਕ ਡਰਦੇ ਸਨ। ਤੁਸੀਂ ਇਮੈਜਿਨ ਕਰਕੇ ਦੇਖੋ ਕਿ ਇੱਕ ਘਰ ਦੇ ਵਿੱਚ ਜਿੱਥੇ 11 ਲੋਕਾਂ ਦੀਆਂ ਇੱਕੋ ਰਾਤ ਨੂੰ ਮੌਤ ਹੋ ਗਈ ਹੋਵੇ ਇੰਨੇ ਰਹੱਸਮਈ ਤਰੀਕੇ ਦੇ ਨਾਲ, ਜਿਸ ਦਾ ਹਾਲੇ ਤੱਕ ਇਹ ਨਹੀਂ ਪਤਾ ਚੱਲਿਆ ਕਿ ਇਹ ਮਰਡਰ ਸੀਗਾ ਜਾਂ ਖੁਦਕੁਸ਼ੀ ਸੀ, ਵੀ ਉਸ ਘਰ ਦੇ ਅੱਗੋਂ ਨਿਕਲਣ ਤੇ ਵੀ ਲੋਕਾਂ ਨੂੰ ਜਿਹੜਾ ਡਰ ਲੱਗਦਾ ਸੀ। ਤੇ ਇਹ ਏਡਾ ਤਗੜਾ ਹਾਦਸਾ ਸੀ ਕਿ ਪੂਰੀ ਦਿੱਲੀ ਨੂੰ ਇਹਨੇ ਹਿਲਾ ਕੇ ਰੱਖ ਦਿੱਤਾ ਸੀਗਾ। ਇਹਨਾਂ ਲੋਕਾਂ ਦੀ ਮੌਤ ਅੱਜ ਵੀ ਇੱਕ ਰਹੱਸ ਬਣ ਕੇ ਰਹਿ ਗਈ ਹੈ ਦਿੱਲੀ ਦੇ ਵਾਸਤੇ, ਕਿਉਂਕਿ ਅੱਜ ਤੱਕ ਵੀ ਦੱਸਿਆ ਜਾਂਦਾ ਕਿ ਪਤਾ ਨਹੀਂ ਚੱਲਿਆ ਕਿ ਇਹ ਇੱਕ ਮੌਤ ਸੀ ਜਾਂ ਇੱਕ ਸੁਸਾਈਡ ਕੀਤਾ ਗਿਆ ਸੀ ਜਾਂ ਇੱਕ ਮਰਡਰ ਸੀਗਾ।